ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਅਤੇ 328 ਸਰੂਪਾਂ ਨੂੰ ਗਾਇਬ ਕਰਨ ਵਾਲੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੇ ਸਬੰਧ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਸੁਖਜੀਤ ਸਿੰਘ ਖੋਸੇ, ਗੁਰਨੇਕ ਸਿੰਘ, ਬਲਦੇਵ ਸਿੰਘ, ਕਰਮਜੀਤ ਸਿੰਘ, ਮੱਖਣ ਸਿੰਘ ਮੁਸਾਫਰ, ਬਲਕਾਰ ਸਿੰਘ, ਗੁਰਜੰਟ ਸਿੰਘ ਦੀ ਹਾਜ਼ਰੀ 'ਚੋਂ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਕੁਲਦੀਪ ਸਿੰਘ ਸੰਧਵਾ ਨੂੰ ਮੰਗ ਪੱਤਰ ਦਿੱਤਾ ਗਿਆ। ਭਾਈ ਗੁਰਦੇਵ ਸਿੰਘ ਕੌਂਕੇ ਦੇ 32 ਸਾਲ ਪਹਿਲਾਂ ਹੋਏ ਕਤਲ ਦੀ ਉੱਚ ਪੱਧਰੀ ਜਾਂਚ ਕਰਵਾਉਣ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਮੰਗ ਪੱਤਰ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ 328 ਗਾਇਬ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਗਾਇਬ ਕਰਨ ਵਾਲੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ।
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਦਾਸਤਾਨ, ਜਿਹੜਾ ਦਰਦ ਆ, ਇਹ ਕੌਮ ਬੜੇ ਲੰਬੇ ਸਮੇਂ ਤੋਂ ਇਸ ਨਸੂਰ ਨੂੰ ਆਪਦੇ ਜਿਸਮ ਅੰਦਰ ਸਮੋਈ ਬੈਠੀ ਹੈ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਅੱਜ ਤੋਂ 32 ਸਾਲ ਕਰੀਬ ਪਹਿਲਾਂ ਸਮੇਂ ਦੀ ਹਕੂਮਤ ਨੇ ਕੋਹ ਕੋਹ ਕੇ ਸ਼ਹੀਦ ਕੀਤਾ।
ਜੀ। ਜੀ
ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਬਿਆਨ ਕਰਨ ਲੱਗਿਆਂ ਜ਼ੁਬਾਨ ਵੀ ਥਰਥਰਾਉਂਦੀ ਆ।
ਜੀ।
ਉਹਨਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਦਿੱਤਾ ਗਿਆ।
ਜੀ।
ਇੱਥੋਂ ਤੱਕ ਕਿ ਕਾਗਜ਼ਾਂ ਵਿੱਚ ਉਹਨਾਂ ਨੂੰ ਭਗੌੜਾ ਸਾਬਤ ਕੀਤਾ ਹੋਇਆ।
ਬਿਲਕੁਲ।
ਜਦ ਕਿ ਹਾਈ ਕੋਰਟ ਦੇ ਵਿੱਚ ਇਹ ਜਿਹੜੇ ਲੋਕ ਹੈਗੇ ਆ, ਉਦੋਂ ਦੇ ਮੌਕੇ ਦੇ ਅਫਸਰ ਆ, ਇਹ ਕਹਿੰਦੇ ਅਸੀਂ ਉਹਨਾਂ ਨੂੰ ਫੜਿਆ ਹੀ ਨਹੀਂ ਹੈ।
ਜੀ।
ਇਹ ਸਾਰੀ ਜਿਹੜੀ ਪਹੇਲੀ ਆ, ਇਹ ਸੁਲਝਦੀ ਨਹੀਂ ਹੈ, ਕਿਉਂਕਿ ਪੰਥਕ ਕਹਾਉਣ ਵਾਲਿਆਂ ਦੀ ਸਰਕਾਰ ਵੀ ਰਹੀ ਆ, ਉਹਨਾਂ ਨੇ ਵੀ ਇਹਦੇ ਉੱਤੇ ਮਿੱਟੀ ਪਾ ਕੇ ਰੱਖੀ ਆ।
ਜੀ।
ਅੱਜ ਭਾਵੇਂ ਉਹ ਕਈ ਕੁਛ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਅੱਜ ਸਾਡਾ ਸਮੁੱਚੀਆਂ ਸਿੱਖ ਸੰਗਤਾਂ ਦਾ ਸਮੇਤ ਪੰਜ ਪਿਆਰੇ ਸਾਹਿਬਾਨ, ਵੱਖ-ਵੱਖ ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰਿਆਂ ਦਾ ਇਹ ਸੀਗਾ ਕਿ ਵਿਧਾਨ ਸਭਾ ਦੇ ਸਪੀਕਰ ਜਿਹੜੇ ਆ, ਉਹ ਪੰਜਾਬ ਦੀ ਵਿਧਾਨ ਸਭਾ ਦੀ ਮਾਂ ਹੁੰਦੀ ਆ।
ਜੀ।
ਤੇ ਅਸੀਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਆ ਕਿ ਸਪੀਕਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ, ਜਿਹੜਾ ਜਥੇਦਾਰ ਸਾਹਿਬ ਤੇ ਉਦੋਂ ਇੰਨਾ ਤਸ਼ੱਦਦ ਹੋਇਆ, ਜਿਹੜੇ ਦੋਸ਼ੀ ਹਜੇ ਵੀ ਬਾਹਰ ਖੁੱਲ੍ਹੇਆਮ ਫਿਰਦੇ ਆ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਜੀ। ਜੀ। ਜੀ।
ਜਿਨ੍ਹਾਂ ਲੋਕਾਂ ਨੇ ਇਸ ਤਿਵਾੜੀ ਸਾਹਿਬ ਦੀ ਰਿਪੋਰਟ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਜੀ।
ਜਿਨ੍ਹਾਂ ਲੋਕਾਂ ਨੇ ਭਾਈ ਸਾਹਿਬ ਨੂੰ ਅਣਮਨੁੱਖੀ ਤਸ਼ੱਦਦ ਦੇ ਕਰਕੇ ਸ਼ਹੀਦ ਕੀਤਾ, ਉਹਨਾਂ ਨੂੰ ਵੀ ਸਲਾਖਾਂ ਦੇ ਅੰਦਰ ਭੇਜਿਆ ਜਾਵੇ।
ਜੀ।
ਸੋ ਸਾਡੀ ਚੰਗੇ ਅੱਛੇ ਮਾਹੌਲ ਵਿੱਚ ਗੱਲ ਹੋਈ ਆ, ਉਹਨਾਂ ਨੇ ਸਾਡੀ ਗੱਲ ਨੂੰ ਸੁਣਿਆ। ਦੂਜੀ ਗੱਲ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ, ਕਿਉਂਕਿ ਇੱਕ ਕੌਮ ਦਾ ਜਥੇਦਾਰ, ਸ਼ਹੀਦ ਕਰ ਦੇਣਾ ਤੇ ਦੂਜਾ ਕੌਮ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਵੀ ਗੱਲ ਜਿਹੜੀ ਹੈਗੀ 2020 ਤੋਂ ਪਬਲਿਕ ਡੋਮੇਨ ਵਿੱਚ ਆਈ ਆ, ਅਕਾਲ ਤਖਤ ਸਾਹਿਬ ਤੋਂ ਸੈੱਟ ਰਿਪੋਰਟ ਬਣ ਕੇ ਵੀ 328 ਸਰੂਪ ਜਿਹੜੇ ਰਿਕਾਰਡ ਚੋਂ ਗਾਇਬ ਆ, ਉਹਦੇ ਤੇ ਵੀ ਹਜੇ ਤੱਕ ਡੱਕਾ ਨਹੀਂ ਭੰਨਿਆ ਗਿਆ। ਉਹਦੀ ਵੀ ਜਿਹੜੀ IPC ਦੀਆਂ ਧਾਰਾਂ ਤਹਿਤ ਉਹਦੀ ਪਰਚਾ ਬਣਦਾ ਆ ਦੋਸ਼ੀਆਂ ਦੇ ਉੱਤੇ, ਉਹ ਪਰਚਾ ਕਰਨ ਵਾਸਤੇ ਅਸੀਂ ਮੰਗ ਕੀਤੀ ਆ ਤੇ ਸਪੀਕਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ। ਪਰੰਤੂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿੰਦੇ ਆ ਕਿ ਸਪੀਕਰ ਸਾਹਿਬ, ਅੱਜ ਤੁਹਾਨੂੰ ਪ੍ਰਮਾਤਮਾ ਨੇ ਇਸ ਉੱਚ ਅਹੁਦੇ ਤੇ ਬਿਠਾਇਆ ਜ਼ੁਲਮ ਕਰਨ ਵਾਲੇ ਤੇ ਜ਼ਾਲਮ ਦਾ ਸਾਥ ਦੇਣ ਵਾਲੇ ਦੋਨੇ ਹੀ ਅੱਜ ਰਾਜ ਸੱਤਾ ਤੇ ਨਹੀਂ।
ਜੀ,
ਤੁਹਾਡੀ ਡਿਊਟੀ ਪਰਮੇਸ਼ਰ ਨੇ ਲਾਈ ਆ, ਕਿਰਪਾ ਕਰਕੇ ਤੁਸੀਂ ਇਹਦੀ ਤਹਿਕੀਕਾ ਕਰਕੇ ਦੋਸ਼ੀਆਂ ਨੂੰ ਸਲਾਖਾਂ ਦੇ ਅੰਦਰ ਭੇਜ ਦਿਓ ਤਾਂ ਕਿ ਰਹਿੰਦੀ ਦੁਨੀਆ ਤੱਕ ਜਾਂ ਸੰਸਾਰ ਯਾਦ ਕਰ ਸਕੇ ਕਿ ਕੌਮ ਦੇ ਪੌਪ ਨੂੰ, ਕੌਮ ਦੇ ਜਥੇਦਾਰ ਨੂੰ ਕਿਸੇ ਨੇ ਸ਼ਹੀਦ ਕੀਤਾ ਸੀ ਤੇ ਇੱਕ ਸਰਕਾਰ ਆਈ ਸੀ, ਉਹਦੇ ਵਿੱਚ ਫਲਾਂ ਫਲਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਸੀਗੇ ਤੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸੀਗੇ। ਇਹਨਾਂ ਸਾਰਿਆਂ ਦੀ ਸਮੁੱਚੀ ਟੀਮ ਨੇ ਰਲ ਕੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਦਿੱਤੀ।
ਸਿੱਖ ਵਿਦਵਾਨ ਚੰਦੜ ਸਾਹਿਬ ਵੀ ਨਾਲ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤੇ ਇਹ ਆਪਣੀ ਕੌਮ ਦੀ ਤਰਾਸਦੀ ਆ ਵੀ ਕਈ ਜਿਹੜੇ ਆ ਸਾਡੇ ਉੱਤੇ ਤਸ਼ੱਦਦ ਹੋਏ, ਸਾਡੇ ਜਥੇਦਾਰਾਂ ਨੂੰ ਜਾਂ ਜੋ ਵੀ ਜ਼ੁਲਮ ਹੋਏ ਸਾਡੀ ਕੌਮ ਤੇ ਤੇ ਤਕਰੀਬਨ 30 30 35 35 ਸਾਲ ਹੋ ਗਏ ਆ, ਉਹਨਾਂ ਦੀਆਂ ਕਿਤੇ ਇਨਕੁਆਇਰੀਆਂ ਚੱਲ ਰਹੀਆਂ ਨੇ, ਕਿਤੇ ਸਜ਼ਾਵਾਂ ਨਹੀਂ ਮਿਲ ਰਹੀਆਂ ਜਾਂ ਕਿਤੇ ਅੱਧ ਅਧੂਰੀਆਂ ਸਜ਼ਾਵਾਂ ਮਿਲੀਆਂ।
ਜੀ,
ਇਦਾਂ ਦੇ ਮਤਲਬ ਕਿ ਮਸਲੇ ਸਾਡੀ ਕੌਮ ਦੇ ਵਿੱਚ ਬੜੇ ਨੇ ਪਰ ਜਿਹੜੇ ਇਹ ਅੱਜ ਵਾਲਾ ਜਿਹੜਾ ਬੜਾ ਅਹਿਮ ਮਸਲਾ ਹੈ ਵੀ ਸਾਡੀ ਕੌਮ ਦਾ ਇੱਕ ਜਥੇਦਾਰ ਜਿਨ੍ਹਾਂ ਨੂੰ ਮਤਲਬ ਕਿ ਬੜਾ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੀ ਮਤਲਬ ਕਿ ਹਾਲੇ ਤੱਕ ਪੁਲਿਸ ਨੇ ਇਹ ਵੀ ਨਹੀਂ ਮੰਨਿਆ ਵੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹ ਬੜੀ ਮਤਲਬ ਕਿ ਸਾਡੀ ਕੌਮ ਲਈ ਵੀ ਤੇ ਸਾਰੇ ਜਿਹੜੇ ਅੱਜ ਦੀ ਜਿਹੜੀ ਰਾਜ ਸੱਤਾ ਜਿਹੜੀ ਪਾਰਟੀ ਆ ਉਹਨਾਂ ਵਾਸਤੇ ਵੀ ਇੱਕ ਚੈਲੰਜ ਵਾਲੀ ਗੱਲ ਹੈ ਵੀ ਜੇ ਇਹਨੂੰ ਅੱਜ ਦੇ ਸਮੇਂ ਵਿੱਚ ਇਹਨੂੰ ਇਹ ਹੱਲ ਕੀਤਾ ਜਾਵੇ ਤਾਂ ਇਹ ਮਤਲਬ ਕਿ ਸਮੇਂ ਦੀ ਜਿਹੜੀ ਅੱਜ ਸਰਕਾਰ ਆ ਜਾਂ ਸਪੀਕਰ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਆ, ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਇਹ ਪ੍ਰੀਖਿਆ ਦੀ ਘੜੀ ਆ ਜੋ ਇਸ ਚੀਜ਼ ਨੂੰ ਹੱਲ ਕਰ ਦਿੰਦੇ ਆ ਤੇ ਉਹਨਾਂ ਦੀ ਬੜੀ ਵੱਡੀ ਇਹਦੇ ਵਿੱਚ ਸ਼ੋਭਾ ਤੇ ਜੇ ਨਹੀਂ ਮਤਲਬ ਹੁੰਦਾ ਤਾਂ ਫਿਰ ਕਿਤੇ ਨਾ ਕਿਤੇ ਉਹ ਕੌਮ ਨੂੰ ਇਹਨਾਂ ਤੇ ਵੀ ਪ੍ਰਸ਼ਨ ਚਿੰਨ੍ਹ ਲਾਉਣਾ ਪਊਗਾ
ਜੀ। ਜੀ, ਜੀ। ਜੀ, ਜੀ। ਹਾਂਜੀ, ਮੁਸਾਫ ਸਾਹਿਬ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣ ਵਾਸਤੇ ਦੋ ਸ਼ਬਦ ਇਹਦੇ ਚ ਵਾਲੇ ਕਹਿਣ ਦੀ ਲੋੜ ਨਹੀਂ ਇਸ ਗੱਲ ਦੇ ਵਿੱਚ ਭਾਈ ਕੌਂਕੇ ਸਾਹਿਬ ਦੀ ਸ਼ਹੀਦੀ ਹੋਈ ਹੈ ਘਰੋਂ ਚੁੱਕਿਆ ਗਿਆ ਪਿੰਡ ਦੀ ਹਾਜ਼ਰੀ 'ਚ ਲੈ ਗਏ ਉਹਨਾਂ ਨੂੰ ਇਹ ਕਲੰਕ ਆ ਪੰਜਾਬ ਦੇ ਸਿਸਟਮ ਦੇ ਉੱਪਰ, ਸਰਕਾਰੀ ਸਿਸਟਮ ਤੇ, ਸਰਕਾਰ ਤੇ, ਪ੍ਰਸ਼ਾਸਨ ਤੇ ਕਿ ਇੱਕ ਸਿੰਘ ਸਾਹਿਬ, ਕੌਮ ਦਾ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਘਰੋਂ ਚੁੱਕਿਆ ਜਾਂਦਾ, ਉਹਨਾਂ ਨੂੰ ਸ਼ਹੀਦ ਕਰਤਾ, ਟੋਟੇ ਕੀਤੇ ਗਏ, ਬੁਰੀ ਤਰ੍ਹਾਂ ਉਹਨਾਂ ਦਾ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਉਹਨੂੰ ਹਾਲ ਤੱਕ ਇਹ ਭਗੌੜਾ ਕਰਾਰ ਦਿੱਤਾ ਹੋਇਆ।
ਜੀ। ਜੀ, ਜੀ, ਜੀ। ਜੀ। ਕਿਰਦਾਰ ਕੁਸ਼ੀ ਹੋਈ ਇੱਕ ਤਰ੍ਹਾਂ ਦੀ।
ਉਹਨਾਂ ਨੂੰ ਉਹਨਾਂ ਦਾ ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ ਨਾ, ਕਹਿਣ ਦਾ ਭਾਵ ਉਹਨਾਂ ਨੂੰ ਇਹ ਭਗੌੜਾ ਕਰਾਰ ਦੇ ਕੇ ਇਹ ਮੰਨੇ ਨਹੀਂ ਜਾ ਰਹੇ, ਅਸੀਂ ਚੱਕਿਆ ਹੀ ਨਹੀਂ ਕਿੱਡੀ ਹਾਸੋਹੀਣੀਆਂ ਗੱਲਾਂ ਨੇ।
ਜੀ।
ਇਹ ਵੱਡੀ ਗੱਲ ਹੋਊਗੀ ਜੇਕਰ ਭਗਵੰਤ ਮਾਨ ਸਰਕਾਰ ਇਸ ਗੱਲ ਤੋਂ ਧੂੜ ਮਿੱਟੀ ਪਾਸੇ ਕਰ ਦੂਗੀ, ਪਰਦਾ ਚੱਕ ਦੂਗੀ, ਤਾਂ ਰਹਿੰਦੀ ਦੁਨੀਆ ਤੱਕ ਨਾਵਾਂ ਸਰਨਾਵਾਂ ਰਹੂਗਾ, ਕਿਉਂਕਿ ਸਮਾਂ ਬਹੁਤ ਹੋ ਗਿਆ। 25-30 ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, ਵੱਡਾ ਵੱਡਾ ਸਮਾਂ ਹੁੰਦਾ। ਇੰਨੇ ਸਮੇਂ ਬਾਅਦ ਜੇਕਰ ਇਹ ਚੀਜ਼ ਤੋਂ ਪਰਦਾ ਚੁੱਕਿਆ ਜਾਊਗਾ ਤੇ ਸਰਕਾਰ ਦਾ ਇਸ ਗੱਲ ਦੇ ਵਿੱਚ ਵੱਡਾ ਨਾਵਾਂ ਹੋਊਗਾ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਗਈਆਂ, ਉਹਨਾਂ ਨੇ ਮਿੱਟੀ ਪਾਈ ਆ ਉੱਤੇ। ਜੇ ਝਾੜਨ ਦਾ ਕੰਮ ਕਰੂਗੀ ਤਾਂ ਬਹੁਤ ਚੰਗੀ ਗੱਲ ਹੋਊਗੀ ਕੌਮ ਦੇ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ। ਪੰਜ ਪਿਆਰਿਆਂ ਦੇ ਜਥੇਦਾਰ ਭਾਈ ਗੁਰਨੇਕ ਸਿੰਘ ਜੀ ਸੰਗਰਾਪੁਰ ਵੀ ਸਾਡੇ ਨਾਲ ਨੇ। ਬਾਪੂ ਬਲਦੇਵ ਸਿੰਘ ਸਿਰਸਾ ਜੀ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਿਰਸਾ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਇੱਕ ਸਿੱਖ ਆਗੂ ਵੀ ਹੋ, ਕਿਸਾਨ ਆਗੂ ਵੀ ਹੋ, ਪਰ 32 ਸਾਲ ਹੋ ਗਏ ਤੇ ਅਜੇ ਤੱਕ ਇਨਸਾਫ ਨਹੀਂ ਮਿਲਿਆ, ਪਰ ਹੁਣ 2024 ਦੀ ਗੱਲ ਕਰ ਲਈਏ ਵੀ ਬੜੇ ਵੱਡੇ ਪੱਧਰ ਤੇ ਉਹਨਾਂ ਦੀ ਆਵਾਜ਼ ਉੱਠੀ ਹੈ, ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜੀ ਆਵਾਜ਼ ਉੱਠੀ ਹੈ ਨਾ ਸਭ ਤੋਂ ਪਹਿਲੀ ਗੱਲ ਤੇ ਹੈ ਕਿ ਜਿਹੜਾ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਹੋਇਆ ਕਾਗਜ਼ਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਵੀ ਪੁਲਿਸ ਵੱਲੋਂ ਬਿਆਨ ਦਿੱਤੇ ਗਏ ਕਿ ਉਹ ਭਗੌੜੇ
ਜੀ, ਜੀ ਜੀ।
ਤੇ ਹੁਣ ਜਦੋਂ ਕਿ ਇਹ ਰਿਪੋਰਟ ਜਿਹੜੀ ਆ ਇਹ ਸਾਹਮਣੇ ਆ ਗਈ ਹੈ ਇਸ ਰਿਪੋਰਟ ਦੇ ਮੁਤਾਬਕ ਸਭ ਤੋਂ ਪਹਿਲਾਂ ਤੇ ਉਹਨਾਂ ਤੇ ਇਹਦੇ ਸਬੰਧ ਵਿੱਚ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੇ ਸਬੰਧ ਵਿੱਚ ਪੁਲਿਸ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਜਿੰਨੀਆਂ ਵੀ ਧਾਰਾਵਾਂ ਲੱਗਦੀਆਂ ਲਾ ਕੇ ਉਸ ਤੋਂ ਬਾਅਦ ਇਹ ਪੜਤਾਲ ਹੋਣੀ ਚਾਹੀਦੀ ਆ ਕਿ ਉਹਨਾਂ ਨੂੰ ਸ਼ਹੀਦ ਕਰਨ ਭਾਵ ਜਿਸ ਤਰ੍ਹਾਂ ਉਹਨਾਂ ਨੂੰ ਕੋਹ ਕੋਹ ਕੇ ਕਤਲ ਕੀਤਾ ਗਿਆ, ਤੇ ਇਹ ਕਤਲ ਦੇ ਪਰਚੇ ਵਿੱਚ ਉਹਨਾਂ ਦੀ ਜਿਹੜੀ ਸਰੀਰਕ ਬਾਡੀ ਸੀ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਉੱਥੋਂ ਖੁਰਦ-ਬੁਰਦ ਕੀਤਾ ਗਿਆ, ਉਹ ਸਾਰੇ ਵਿੱਚ ਇਸ ਕੇਸ ਦੇ ਵਿੱਚ ਜਿੰਨੇ ਵੀ ਦੋਸ਼ੀ ਨੇ ਚਾਹੇ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਮੌਕੇ ਤੇ ਕੀਤਾ ਜਾਂ ਉਸ ਟਾਈਮ ਦੇ ਉੱਤੇ ਜਿਹੜੀ ਸਰਕਾਰ ਸੀ ਉਹ ਵੀ, ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਉਹ ਪੜਤਾ ਲੱਗਣ ਤੇ ਵੀ ਉਹਨੂੰ ਲੁਕਾ ਕੇ ਰੱਖਿਆ, ਫਿਰ ਉਸ ਤੋਂ ਬਾਅਦ ਜਿਹੜੀ ਰਿਪੋਰਟ ਸੀ ਵੀ ਕਿ ਤੁਹਾਡੀ ਦੀ ਉਹ ਉਸ ਰਿਪੋਰਟ ਨੂੰ ਵੀ ਜਿਹੜਾ ਇਹਨਾਂ ਨੇ ਠੰਡੇ ਬਸਤੇ 'ਚ ਪਾਤਾ।
ਜੀ, ਜੀ ਜੀ, ਜੀ,
ਉਹ ਜਿੰਨੇ ਵੀ ਅੱਜ ਤੱਕ ਦੇ ਇਸ ਕੇਸ ਦੇ ਨਾਲ ਸੰਬੰਧਿਤ ਪੁਲਿਸ ਮੁਲਾਜ਼ਮ ਤੇ ਰਾਜਨੀਤਿਕ ਲੋਕ ਜਿਨ੍ਹਾਂ ਜਿਨ੍ਹਾਂ ਤੇ ਪਰਚੇ ਬਣਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪੜਤਾਲ ਕਰਕੇ ਤੇ ਇਸ ਕੇਸ ਦੇ ਵਿੱਚ ਬਣਦੀਆਂ ਧਾਰਾਵਾਂ ਉਹਨਾਂ ਤੇ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਜੀ ਜੀ,
ਤੇ ਇਹ ਇੱਕ ਜਿਹੜਾ ਕਤਲ ਉਹਨਾਂ ਦਾ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਸੀਂ ਸ਼ਹੀਦ ਮੰਨਦੇ ਹਾਂ ਕਿ ਉਹ ਕੌਮ ਦੇ ਸ਼ਹੀਦ ਨੇ, ਪਰ ਕਤਲ ਕੀਤਾ ਗਿਆ ਨਜਾਇਜ਼ ਤੌਰ ਦੇ ਉੱਤੇ ਜਿਹੜਾ ਕਤਲ ਕੀਤਾ ਗਿਆ, ਉਹਨਾਂ ਦੇ ਉੱਤੇ ਕੋਈ ਵੀ ਜਿਹੜਾ ਕੋਈ ਕੇਸ ਨਹੀਂ ਸੀ, ਕੋਈ ਪੁਲਿਸ ਦੇ ਕਾਗਜ਼ਾਂ 'ਚ ਕੋਈ ਭਗੌੜੇ ਨਹੀਂ ਸੀ, ਕੋਈ ਉਹਨਾਂ ਨੇ ਕਿਤੇ ਕੋਈ ਐਸੀ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਸੀ ਕੀਤੀ, ਬਿਨਾਂ ਕਿਸੇ ਦੋਸ਼ ਤੋਂ ਉਹਨਾਂ ਨੂੰ ਫੜ ਕੇ ਤੇ ਇਸ ਤਰ੍ਹਾਂ ਜਿਹੜਾ ਸੀ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕਰਨਾ। ਸੋ ਉਹਨਾਂ ਕਾਤਲਾਂ ਨੂੰ ਸਮੁੱਚੇ ਤੌਰ ਦੇ ਉੱਤੇ ਜਿੰਨੇ ਵੀ ਉਸ ਕੇਸ ਦੇ ਨਾਲ ਸੰਬੰਧਿਤ ਨੇ, ਸਾਰਿਆਂ ਨੂੰ ਜਿਹੜੀਆਂ ਇੱਕ ਮਿਸਾਲੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਉਹ ਤਾਂ ਹੀ ਮਿਲਣਗੀਆਂ। ਸਭ ਤੋਂ ਪਹਿਲਾਂ ਪੁਲਿਸ ਪਰਚਾ ਦਰਜ ਹੋਣਾ ਜਿਹੜਾ ਉਹ ਜ਼ਰੂਰੀ ਆ। ਪੁਲਿਸ ਪਰਚਾ ਦਰਜ ਕਰਕੇ ਇਹੀ ਅਸੀਂ ਅੱਜ ਜਿਹੜੀ ਆ ਸਪੀਕਰ ਸਾਹਿਬ ਤੋਂ ਮੰਗ ਕੀਤੀ ਆ ਕਿ ਪਹਿਲਾਂ ਪੁਲਿਸ ਪਰਚਾ ਦਰਜ ਹੋਵੇ, ਉਸ ਤੋਂ ਬਾਅਦ ਪੂਰਨ ਤੌਰ ਤੇ ਜਿਹੜੀ ਆ ਪੜਤਾਲ ਹੋ ਕੇ ਸਮਾਂ ਬੰਦ ਕਰਕੇ ਤੇ ਇਹ ਜਿਹੜੀ ਆ ਪੜਤਾਲ ਕਰਾ ਕੇ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜਿਆ ਕਰਾ ਕੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈ।
ਹਾਂਜੀ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਸਮਾਂ ਬਹੁਤ ਹੋ ਗਿਆ ਹੈ, 32 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੁਹਾਨੂੰ ਲੱਗਦਾ ਵੀ ਇਸ ਵਾਰ ਮਿਲ ਜੇਗਾ?
ਮੈਥੋਂ ਪਹਿਲਾਂ ਭਾਈ ਸਾਹਿਬ ਜਿਨ੍ਹਾਂ ਨੇ ਗੱਲਾਂ ਕੀਤੀਆਂ ਬੜੀਆਂ ਚੰਗੀਆਂ ਤੇ ਠੀਕ ਗੱਲਾਂ ਕਹਿਤੀਆਂ ਅੱਜ ਅਸੀਂ ਇਹ ਸੋਚ ਕੇ ਭਾਈ ਕਰਤਾਰ ਸਿੰਘ ਨੂੰ ਮਿਲਣ ਆਏ ਕਿ ਸਿੰਘ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਲਗਾਤਾਰ ਸਰਕਾਰਾਂ ਬਦਲਦੀਆਂ ਰਹੀਆਂ ਦੋ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀ ਦਲ ਨੇ ਜਾਂ ਪੰਜਾਬੀ ਪਾਰਟੀ ਕਹਿ ਲਓ।
ਜੀ। ਜੀ ਜੀ।
ਤਾਂ ਜਦੋਂ ਵੀ ਇਹ ਗੱਲ ਚੱਲਦੀ ਸੀ ਤਾਂ ਉਹ ਇੱਕ ਦੂਜੇ ਨੂੰ ਦੋਸ਼ ਲਾ ਕੇ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰਦੇ ਸੀ। ਉਹ ਕਹਿੰਦਾ ਸੀ ਉਹਨਾਂ ਕੀਤਾ, ਉਹ ਕਹਿੰਦਾ ਉਹਨਾਂ ਕੀਤਾ। ਤਾਂ ਫੈਸਲਾ ਕਰਨਾ ਦੋਵਾਂ ਦੇ ਹੱਥ 'ਚ ਹੀ ਸੀਗਾ। ਤਾਂ ਅੱਜ ਅਸੀਂ ਇਸ ਆਸ ਨਾਲ ਆਏ ਕਿ ਅੱਜ ਤੀਜੀ ਧਿਰ ਆ ਗਈ ਆ, ਉਹ ਦੋਨੋਂ ਦੋਸ਼ੀਆਂ ਵਾਲੀ ਲਾਈਨ 'ਚ ਖੜੇ ਆ ਤਾਂ ਸਾਨੂੰ ਲੱਗਦਾ ਕਿ ਘੱਟੋ ਘੱਟ ਤੀਜੀ ਧਿਰ ਜਿਹੜੀ ਆ, ਜਦੋਂ ਦੋ ਬੰਦਿਆਂ ਦਾ ਫੈਸਲਾ ਆਪਸ 'ਚ ਨਾ ਨਿਬੜਿਆ ਤਾਂ ਕੋਈ ਤੀਜਾ ਬੰਦਾ ਨਿਬੇੜਦਾ।
ਜੀ।
ਪਰ ਸਾਨੂੰ ਐਂ ਲੱਗਦਾ ਅਸੀਂ ਤਾਂ ਆਏ ਆ ਕਿ ਅੱਜ ਘੱਟੋ ਘੱਟ ਲੋਕਾਂ ਸਾਹਮਣੇ ਇਹ ਗੱਲ ਸਪਸ਼ਟ ਹੋ ਸਕਦੀ ਹੈ ਜੇ ਚਾਹਣ ਤਾਂ ਕਿ ਕੌਣ ਕਰਨ ਵਾਲੇ ਸੀ ਤੇ ਕੌਣ ਕਰਾਉਣ ਵਾਲੇ ਸੀ। ਸਜ਼ਾ ਕਾਨੂੰਨ ਵੀ ਦੇਵੇ, ਨਹੀਂ ਤਾਂ ਜਿਵੇਂ ਚੰਦੂ ਨੇ ਜਿਹੜਾ ਪਾਪ ਕੀਤਾ ਸੀ ਜੀ, ਉਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਸਜ਼ਾ ਸਰਕਾਰ ਤੋਂ ਨਹੀਂ ਦਵਾਈ ਸੀ, ਸਿਰਫ ਦੋਸ਼ੀ ਸਿੱਧ ਕਰਤਾ ਉਹਨੂੰ ਤੇ ਮੁੜ ਕੇ ਸਜ਼ਾ ਫਿਰ ਸੰਗਤ ਨੇ ਦਿੱਤੀ ਸੀ। ਤੇ ਸਾਨੂੰ ਵੀ ਲੱਗਦਾ ਹੈ ਕਿ ਜਿਵੇਂ 84 ਦੇ ਸਿੱਖ ਕਤਲੇਆਮ ਦੀ ਅਜੇ ਤੱਕ ਵੀ ਕਮਿਸ਼ਨ ਬਣੀ ਜਾਂਦੇ ਆ, ਜਾਂਚਾਂ ਚੱਲੀ ਜਾਂਦੀਆਂ
ਜੀ।